ਆਹ ਦੇਖ ਲਓ ਦੋਸਤੋ ਹਾਲਾਤ,
आगे दिखाई दे रहा है। हाँ हाँ, ओके ओके।
ਉੱਤੋਂ ਮੀਂਹ ਹੈ,
ਬੋਲੇ ਸੋ ਨਿਹਾਲ।
ਉੱਤੋਂ
ਸਤਿ ਸ੍ਰੀ ਅਕਾਲ।
ਉੱਤੋਂ ਮੀਂਹ ਹੈ ਤੇ ਥੱਲੇ ਔਰ ਹਾਲਾਤ ਤੁਸੀਂ ਦੇਖੋ ਕਿ ਐਨਡੀਆਰਐਫ ਦੀ ਟੀਮ ਜਿਹੜੀ ਹੈਗੀ ਆ, ਉਹ ਕਿੰਨੇ ਮਿਹਨਤ ਨਾਲ ਕੰਮ ਕਰਦੀ ਪਈ ਹੈ ਲੋਕਾਂ ਨੂੰ ਰੈਸਕਿਊ ਕਰਨ 'ਚ।
ਵਾਹਿਗੁਰੂ ਨੇ
ਜ਼ਿਆਦਾ ਵੀਡੀਓ ਵੀ ਦੋਸਤੋ ਮੈਂ ਨਹੀਂ ਬਣਾ ਪਾਵਾਂ ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਹੈ ਤੇ ਮੋਬਾਈਲ ਸਾਡਾ ਭਿੱਜ ਸਕਦਾ, ਪਾਣੀ ਪੈ ਸਕਦੀ ਹੈ। ਤੇ ਤੇਰਾਂ ਐਨਡੀਆਰਐਫ ਦੀ ਟੀਮ ਹੈਗੀ ਹੈ ਇਹ, ਤੇ ਨਾਲ ਸਾਡੇ
ਲੰਗਰ ਵਾਲੇ ਧੰਨ ਗੁਰੂ ਰਾਮਦਾਸ ਲੰਗਰ ਸੇਵਾ।
ਲੰਗਰ ਵਾਲੇ ਧੰਨ ਗੁਰੂ ਰਾਮਦਾਸ ਜੀ ਦੀ ਸੁਸਾਇਟੀ ਦੇ ਅਸੀਂ ਵੰਡਣ ਆਏ ਸੀਗੇ। ਤੇ ਆਹ ਦੇਖੋ ਹੁਣ ਤੂਫਾਨ ਕਿੰਨਾ ਜ਼ਿਆਦਾ ਹੈ, ਥੱਲੇ ਬਾਰਿਸ਼ ਹੈ, ਉੱਪਰ ਬਾਰਿਸ਼ ਹੈ ਔਰ ਨੀਚੇ ਠਾਠਾ ਮਾਰਦਾ ਸਤਲੁਜ ਹੈਗਾ। ਕੋਈ ਚੀਜ਼ ਨਜ਼ਰ ਨਹੀਂ ਆਉਂਦੀ ਦੋਸਤੋ ਵੀ ਕਿੱਥੇ ਜਾਈਏ, ਕਿੱਥੇ ਨਾ ਜਾਈਏ। ਢਾਣੀਆਂ 'ਚ ਲੋਕੀ ਤੁਹਾਨੂੰ ਕਿਤੇ ਕੋਈ ਨਜ਼ਰ ਨਹੀਂ ਆਉਂਦਾ ਹੋਏਗਾ।
ਆਪਣੇ ਬੋਰਡ ਵਹਾਂ ਪੇ ਲੱਗੇ ਐਸੇ।
ਤੇ ਆਹ ਦੇਖ ਲਓ ਦੋਸਤੋ, ਇੰਨੀਆਂ ਮੁਸ਼ਕਿਲ ਹਾਲਾਤਾਂ ਦੇ ਵਿੱਚ ਲੋਕੀ ਫਾਜ਼ਿਲਕਾ ਤੇ ਹੈਗੇ ਨੇ, ਬਾਰਡਰ ਤੇ ਹੈਗੇ ਨੇ।
हाँ, यो सामने अपना
ਮੈਂ ਵੀਡੀਓ ਤਾਂ ਇੰਨੀ ਹੀ ਕਿ ਬਣਾ ਪਾਵਾਂਗਾ ਕਿਉਂਕਿ ਉਸ ਤੋਂ ਬਾਅਦ ਹੋ ਸਕਦਾ ਮੋਬਾਈਲ ਮੇਰਾ ਭਿੱਜੇ ਪਾਣੀ ਚੋਂ, ਖਰਾਬ ਹੋ ਜੇ, ਬੰਦ ਹੋ ਜੇ। ਧੰਨਵਾਦ ਦੋਸਤੋ।
ਆਇਓ।
ਇਹ ਤਾਂ ਸਾਰਾ ਚੋਣ ਲੱਗ ਪਿਆ।
ਤੁਸੀਂ ਇੱਥੇ ਕਿਹੜੇ ਪਾਸੇ ਜਾਣਾ ਹੈ?
ਕਿਹੜੇ ਪਿੰਡ ਜਾਣਾ?
ਤੇ ਉੱਥੇ ਹੁਣ ਕੀ ਕਰਨਾ ਜਾ ਕੇ? ਉਹ ਮਰ ਕੇ ਤਾਂ ਹੋ ਗਈ ਤੁਹਾਡੀ ਗੱਲ, ਕਿਹੜੇ ਹਾਲਾਤ ਰਾਹ 'ਚ ਮਾੜੇ ਹੋਏ ਖੜਨਾ ਲਾਂਦਾ ਕੋਈ ਫਾਇਦਾ ਨਹੀਂ।
ਵੀਰੇ ਤੁਸੀਂ
अरे यार, वो पानी उतरने के बाद चले जाना, अभी कोई फायदा है
ਜਿੱਥੇ ਤੇ ਰਿਸ਼ਤੇਦਾਰ ਬੈਠੇ ਬਹਿ ਜਾਓ।
ਇੰਨਾ ਪਾਣੀ ਹੈਗਾ, ਇੰਨਾ ਤੂਫਾਨ ਹੈਗਾ ਨਾ, ਤੁਹਾਡਾ
जाने का?
ਤੂਫਾਨ ਹੈਗਾ ਵੀਰੇ।
ਨਾ ਪਹੁੰਚ ਤੁਹਾਡਾ ਪਹੁੰਚਣਾ ਵੀ ਮੁਸ਼ਕਿਲ ਹੈ ਤੇ ਵਾਪਸ ਆਣਾ ਤਾਂ ਹੋਰ ਮੁਸ਼ਕਿਲ ਹੈਗਾ।
ਆ ਹੁਣ ਆਂਟੀ ਸਾਰੇ ਬਚ ਕੇ ਆਏ ਆ।
ਅਸੀਂ ਜਾ ਕੇ ਆਏ ਨਾ, ਸਾਨੂੰ ਪਤਾ ਹੈ। ਮੈਂ ਵੀਡੀਓ ਦਿਖਾਣਾ ਤੁਹਾਨੂੰ, ਬੜੇ ਹਾਲਾਤ ਮਾੜੇ ਨੇ।
चले जाओगे, आना है तो वहाँ पानी में फंस जाओगे, अगर नहीं ला पाए तो।
ਇਹ ਹਾਲਾਤ ਦੋਸਤੋ, ਉੱਤੋਂ ਬਾਰਿਸ਼ ਤੇ ਥੱਲੇ ਜਿਹੜਾ ਹੈ ਉਹ ਸਤਲੁਜ ਦਰਿਆ ਤੇ ਇੱਕ ਛੋਟਾ ਜਿਹਾ ਐਨਡੀਆਰਐਫ ਟੀਮ ਦਾ ਇਹ ਟੈਂਟ ਲੱਗਿਆ ਹੋਇਆ ਜਿਹਦੇ 'ਚ ਪੰਜਾਹ ਸੱਠ ਬੰਦੇ ਵਿਚਾਰੇ ਆ ਹੈਗੇ ਨੇ। ਤੇ ਐਨਡੀਆਰਐਫ ਦੀ ਟੀਮ ਦਾ ਇਹ ਵੀ ਮੈਨੂੰ ਲੱਗਦਾ ਪਾਣੀ ਭਰ ਚੁੱਕਿਆ ਨਾ, ਇਸਮੇਂ ਪਾਣੀ ਭਰ ਗਿਆ ਨਾ, ਇਹਨੂੰ ਖਾਲੀ ਕਰ ਲਓ, ਨਹੀਂ ਤਾਂ ਹਾਂ ਇਹ ਪਾਣੀ ਕੱਢ ਦੋ, ਨਹੀਂ ਤਾਂ ਇਹ ਡਿੱਗ ਸਕਦਾ ਹੈਗਾ। ਤੇ ਇਸ ਤਰ੍ਹਾਂ ਦੇ ਮੇਰੇ ਖਿਆਲ ਨਾਲ ਇੱਥੇ ਕਈ ਟੈਂਟ ਲੱਗਣੇ ਚਾਹੀਦੇ ਨੇ। ਲੱਗੇ ਹੋਏ ਨੇ? ਲੱਗੇ ਨਹੀਂ ਹੋਏ ਵੀਰੇ।